ਕਿੰਨਾ ਸਮਾਂ ਹੋ ਗਿਆ ਤੁਹਾਨੂੰ dhan dhan baba deep Singh ਗੁਰਦੁਆਰੇ ਆਉਂਦੇ?
ਸਾਨੂੰ ਹੋ ਗਏ ਜੀ 5-6 ਸਾਲ ਹੋ ਗਏ ਹੋਣੇ, 5-6 ਸਾਲ ਰੈਗੂਲਰ ਆਉਂਦੇ ਆ।
ਭਾਜੀ, ਕਿੰਨਾ ਕੁ ਜਿਹੜਾ ਜੀਵਨ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਿਆ ਜਿਸ ਦਿਨ ਦੇ ਇਸ ਦਰ ਨਾਲ ਜੁੜੇ ਹੋ?
ਬਦਲਾਅ ਦੇਖੋ ਜੀ, ਬਦਲਾਅ ਆਇਆ ਵੀ ਜੇ ਤਾਂ ਆਪਾਂ ਘਰੇ ਰਹੀਏ ਜਾਂ ਕੰਮ ਦੂਜੇ ਲੋਟ ਆਪਾਂ ਗੁਰਦੁਆਰਾ ਸਾਹਿਬ ਨਾ ਜਾਈਏ ਤਾਂ ਆਪਣੇ ਅੰਦਰ ਕੁਝ ਨੈਗੇਟਿਵ ਚੀਜ਼ਾਂ ਐਟੋਮੈਟਿਕਲੀ ਤੁਹਾਡੇ ਨਾਲ ਵੀ ਮੇਰੇ ਨਾਲ ਵੀ ਹੋਣ ਲੱਗ ਜਾਣਗੀਆਂ ਕਿ ਮਨ ਸ਼ੈਤਾਨ ਬਣੂ। ਜਦੋਂ ਆਪਾਂ ਕਿਸੇ ਗੁਰੂ ਦੀ ਲੜ ਫੜ ਕੇ ਚੱਲਦੇ ਆ ਤਾਂ ਉੱਥੇ ਇੱਥੇ ਆ ਕੇ ਜਾਣੀ ਸਕੂਨ ਮਿਲਦਾ, ਸਕੂਨ ਮਿਲਦਾ।
ਕਹਿੰਦੇ
ਨੰਬਰ 2 ਦੇ ਕੰਮਕਾਰ ਸਾਰਾ ਕੁਝ ਠੀਕ ਹੈ ਕਿ ਨਹੀਂ, ਬੱਚਿਆਂ ਦੀ ਤੰਦਰੁਸਤੀ, ਸਿਹਤ ਤੰਦਰੁਸਤੀਆਂ, ਜੋ ਜੋ ਮਤਲਬ ਮਾਲਕ ਦੇ ਅਰਦਾਸਾਂ ਫਰਿਆਦਾਂ ਇਹਦਾ ਝੋਲੀਆਂ ਭਰ ਕੇ ਦੇਣੇ ਵਾਲਾ ਜੀ।
ਬਿਲਕੁਲ।
ਇਹ ਤੋਂ ਆਪਾਂ ਇਹਨਾਂ ਨੂੰ ਦੇ ਤਾਂ ਸਕਦੇ ਨਹੀਂ, ਆਪਾਂ ਇਹਨਾਂ ਤੋਂ ਜਾਣੀ ਮੰਗਦੇ ਹਾਂ, ਫਰਿਆਦ ਕਰਦੇ ਹਾਂ, ਹਰ ਕਿਸੇ ਵੀ ਕਿਸਮ ਦੀ ਚੀਜ਼ ਹੋਵੇ ਜਾਣੀ ਝੋਲੀ ਭਰਨੀ ਹੀ ਭਰਨੀ ਹੈ ਇਹਨਾਂ ਨੇ।
ਬਈ ਤੁਹਾਡੇ ਨਾਲ ਵੀ ਕੁਛ ਵਾਹਿਗੁਰੂ ਨੇ ਦਾਤ ਬਖਸ਼ੀ ਹੋਵੇ, ਕੁਛ ਮਿਹਰ ਕੀਤੀ?
ਮੇਰੇ ਪੁੱਤਰ ਦੀ ਦਾਤ ਬਖਸ਼ੀ ਹੈ ਜੀ, ਮੇਰੇ ਪੁੱਤਰ ਦੀ ਦਾਤ ਬਖਸ਼ੀ ਆ। ਤੇ ਜਿਹੜਾ ਮਤਲਬ ਜਾਣੀ ਕਹਿਣ ਦਾ ਜਵਾਬ ਵਾਲੀ ਗੱਲ ਹੋ ਗਈ ਸੀਗੀ, ਉਹ ਫਿਰ ਮੇਰੇ ਮਹਾਰਾਜ ਨੇ ਅਰਦਾਸ ਬੇਨਤੀ ਲਾਈ ਤਾਂ ਮੇਰੇ ਪੁੱਤਰ।
ਇੱਥੇ ਆ ਕੇ ਮਤਲਬ ਮੱਥਾ ਟੇਕਿਆ ਜਦੋਂ ਵੈਸੇ ਨਾ ਕਸ਼ਟ ਸੀਗੇ ਤੇ ਫਿਰ
ਹਾਂਜੀ ਹਾਂਜੀ, 7 ਸਾਲ ਦੇ 6 ਸਾਲ ਦੇ ਲੱਗੇ ਹੋਏ ਸੀਗੇ। ਅਸੀਂ ਕਿਹਾ ਯਾਰ ਐਦਾਂ ਨਹੀਂ ਹੁੰਦਾ। ਉਹ ਫਿਰ ਮੇਰੀ ਵਾਈਫ ਲੱਗੀ ਕਹਿਣ, ਕਹੀ ਵੀ ਤੁਸੀਂ ਅਰਦਾਸ ਕਰਾਓ, ਇੱਕ ਵਾਰੀ ਅਰਦਾਸ ਕਰਾਓ ਵੀ ਫੇਰ ਦੇਖਾਂਗੇ ਜੋ ਕੁਛ ਹੋਊਗਾ। ਤੇ ਅਰਦਾਸ ਕਰਾਈ, ਉਹ ਬਸ ਉਸ ਤੋਂ 2 ਮਹੀਨੇ ਬਾਅਦ ਪੋਜ਼ਿਟਿਵ ਹੋਇਆ। ਤੇ ਪਰਮਾਤਮਾ ਨੇ ਇਹਨਾਂ ਦੀ ਕਹਿ ਸਕਦੇ ਆ ਫਿਰ ਹੁਣ ਜਦੋਂ ਇੰਨੇ ਟਾਈਮ ਦਾ ਨਹੀਂ ਸੀ ਹੁੰਦਾ, ਠੀਕ ਨਹੀਂ ਜੀ, ਸਾਡੀਆਂ ਝੋਲੀਆਂ ਭਰੀਆਂ ਨੇ।
ਬਈ ਕਿੰਨਾ ਕੁ ਯਕੀਨ ਫਿਰ ਉਸ ਦਿਨ ਤੋਂ ਵਧਿਆ ਬਾਬਾ ਜੀ ਦੇ ਦਰ ਦੇ ਉੱਤੇ ਵੀ?
ਯਕੀਨ ਤਾਂ ਜੀ ਮੰਨ ਕੇ ਚੱਲੋ ਵੀ ਆਪਾਂ ਬੋਟੀ ਬੋਟੀ ਵੀ ਚਰਾ ਦਈਏ ਆਪਣੇ ਹੱਥਾਂ ਪੈਰਾਂ ਦੀ ਤਾਂ ਵੀ ਆਪਾਂ ਦੇਣ ਤਾਂ ਦੇ ਹੀ ਨਹੀਂ ਸਕਦੇ ਨਾ, ਪਰ ਫਿਰ ਵੀ ਸ਼ਰਧਾ ਇੰਨੀ ਜ਼ਿਆਦੇ ਆ।
ਬਿਲਕੁਲ
ਮੇਰੀ ਗੱਡੀ ਦੇ ਅੰਦਰ ਲੱਗੀ ਆ ਫੋਟੋ, ਉਹ ਵੀ ਇਹਨਾਂ ਦੀ ਮਾਂ, ਉਹ ਵੀ ਇਹਨਾਂ ਦੀ ਮਹਾਂਪੁਰਖਾਂ ਦੀ। ਕਿਹੜਾ ਸੀਸ ਤਲੀ ਦੇ ਉੱਤੇ ਜਾ ਕੇ ਕਿਹੜਾ ਇਹੋ ਜਿਹਾ ਸੂਰਮਾ ਹੋਇਆ ਜਿਹਨੇ ਇਹ ਵੀ ਭਾਜੜਾਂ ਪਵਾਈਆਂ ਹੋਣ, ਐਡਾ ਤਕੜਾ ਆਪਣਾ ਇਤਿਹਾਸ ਹੋਵੇ।
ਬਿਲਕੁਲ
ਤੁਸੀਂ ਆਪ, ਤੁਸੀਂ ਵੀ ਮੇਰੇ ਨਾਲ ਜਾਣੀ ਜਾਣੋ, ਠੀਕ ਹੈ ਕਿ ਨਹੀਂ ਜੀ?
ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਬੇਟਾ ਜੀ ਮੇਰਾ ਬੇਟਾ ਬਹੁਤ ਨਸ਼ੇ ਕਰਦਾ ਸੀਗਾ। ਮੈਂ ਬਹੁਤ ਜ਼ਿਆਦਾ ਦੁਖੀ ਹੋ ਕੇ ਆਈ। ਮੈਨੂੰ ਆਂਦੇ ਨੂੰ ਘੱਟੋ ਘੱਟ 4-5 ਹਫ਼ਤੇ ਹੋ ਗਏ। ਮੈਂ ਪਹਿਲਾਂ ਨਾਲੋਂ ਮੇਰਾ ਬੇਟਾ ਬਿਲਕੁਲ ਸਹੀ ਆ, ਪਹਿਲਾਂ ਨਾਲੋਂ ਕਾਫੀ ਫਰਕ ਹੈ। ਮੈਂ ਕਹਿੰਦੀ ਹਾਂ, ਜਿਹੜਾ ਵੀ ਆਵੇ ਬਾਬਾ ਜੀ ਦੇ ਦਰ ਤੇ ਮੂੰਹ ਮੰਗੀਆਂ ਮੁਰਾਦਾਂ ਮਿਲਦੀਆਂ ਨੇ ਜੀ। ਮੈਂ ਜਿੰਨੀ ਮੈਂ ਦੁਖੀ ਸੀ, ਬਹੁਤ ਮਾਵਾਂ ਦੁਖੀ ਹੋਣਗੀਆਂ।
ਤੇ ਮੈਂ ਕਹਿੰਦੀ ਆ ਵੀ ਮੈਨੂੰ ਆਉਣ ਦਾ ਬਹੁਤ ਫਰਕ ਪਿਆ ਹੈਗਾ ਆ। ਮੇਰੇ ਆਪਣੀ ਸਿਹਤ 'ਚ ਵੀ ਫਰਕ ਪਿਆ। ਮੈਂ ਬਹੁਤ ਜ਼ਿਆਦਾ ਬਿਮਾਰ ਰਹਿੰਦੀ ਸੀਗੀ, ਉਹਦੇ ਨਾਲ ਵੀ ਮੈਨੂੰ ਫਰਕ ਪਿਆ ਹੈਗਾ ਬਹੁਤ ਜ਼ਿਆਦਾ।
ਮਤਲਬ ਕਹਿੰਦੇ ਨੇ ਨਾ, ਜਦੋਂ ਵੀ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ ਤੇ ਆਉਣਾ ਸ਼ੁਰੂ ਕਰ ਦਿੰਦੇ ਆ ਤੇ ਜਿਹੜੇ ਦੁੱਖ ਨੇ, ਕਸ਼ਟ ਨੇ, ਬਾਬਾ ਜੀ ਪਹਿਲੇ ਦਿਨ ਤੋਂ ਹੀ ਕੱਟਣੇ ਸ਼ੁਰੂ।
ਪਹਿਲੇ ਦਿਨ ਤੋਂ ਹੀ ਕੱਟਦੇ ਆ ਜੀ। ਜਿੱਦਣ ਮੈਂ ਪਹਿਲੇ ਦਿਨ ਆ ਕੇ ਘਿਓ ਲਾਇਆ ਸੀਗਾ ਬਾਬਾ ਜੀ ਦਾ, ਉਦਣ ਦਾ ਹੀ ਮੈਨੂੰ ਫਰਕ ਪੈਣ ਲੱਗ ਗਿਆ ਸੀਗਾ। ਮੈਂ ਤਾਂ ਕਹਿੰਦੀ ਹਾਂ, ਹੇ ਪਰਮਾਤਮਾ, ਸਾਰਿਆਂ ਦੀ ਮਾਵਾਂ ਸੁਖੀ ਰਹਿਣ, ਕੋਈ ਦੁਖੀ ਨਾ ਹੋਵੇ ਇੱਥੇ ਆ ਕੇ। ਮੈਂ ਆਨੀ ਆ ਵਿਸ਼ਵਕਰਮਾ ਚੌਂਕ ਤੋਂ, ਹਰ ਬੁੱਧਵਾਰ ਮੈਂ ਆਨੀ ਆ। ਹਾਂਜੀ।
ਕਿਹੋ ਜਿਹਾ ਲੱਗਦਾ ਹੈ ਫਿਰ ਜਦੋਂ ਇੱਥੇ ਆਉਣ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਪਹਿਲਾਂ ਤੁਹਾਡਾ ਬੇਟਾ ਨਸ਼ੇ ਸੀਗਾ, ਹੁਣ ਨਸ਼ੇ ਛੱਡ ਰਿਹਾ, ਸਹੀ ਹੋ ਰਿਹਾ, ਤੇ ਆਪਣੇ ਆਪ ਨੂੰ ਕਿੰਨਾ ਕੁ ਮੀਨਸ ਸੁਖੀ ਸਮਝਦੇ ਹੋ, ਹੈ ਨਾ?
ਹਾਂਜੀ, ਬਹੁਤ ਸੁਖੀ ਸਮਝਦੀ ਆ ਜੀ ਮੈਂ।
ਮੀਨਸ ਬਾਬਾ ਜੀ ਦੇ ਆਪਣੇ ਸਮਝਦੇ ਹੋ ਕਿ ਬਾਬਾ ਜੀ ਦੀ ਕਿਰਪਾ ਹੋਈ ਹੈ, ਹਨਾ?
ਹਾਂਜੀ ਹਾਂਜੀ, ਹੋਈ ਹੈ ਜੀ, ਬਹੁਤ ਜ਼ਿਆਦਾ ਕਿਰਪਾ ਹੋਈ ਹੈ ਜੀ। ਮੇਰੀ ਬੇਟੀਆਂ ਨੂੰ ਵੀ ਮੈਂ ਜੋੜਤਾ, ਮੈਂ ਕਿਹਾ ਮੇਰੀ ਬੇਟੀਆਂ ਵੀ ਆਉਣ, ਮੇਰੀਆਂ ਬੇਟੀਆਂ ਵੀ ਆਉਂਦੀਆਂ ਨੇ, ਪਾਠ ਕਰਦੀਆਂ ਨੇ ਸਰ। ਚੱਲ ਮੇਰੇ ਤੋਂ ਪਾਠ ਨਹੀਂ ਹੁੰਦਾ ਹੈ, ਮੈਂ ਇੱਕ ਪਾਠ ਕਰਦੀ ਹਾਂ, ਉਸ ਨਾਲ ਹੀ ਮੈਨੂੰ ਸ਼ਾਂਤੀ ਬਹੁਤ ਜ਼ਿਆਦਾ ਮਿਲ ਜਾਂਦੀ ਹੈਗੀ ਆ। ਘਰੇ ਵੀ ਮੈਂ ਸਾਰਿਆਂ ਨੂੰ ਜਾ ਕੇ ਦੱਸਦੀ ਮੈਂ ਇੱਕ ਪਾਠ ਕਰਕੇ ਆਈ ਹਾਂ। ਬਾਕੀ ਮੈਂ ਸੇਵਾ ਕਰਦੀ ਹੈਗੀ ਆ, ਲੰਗਰ ਦੀ ਕਰ ਲੈਂਦੀ ਆ, ਭਾਂਡੇ ਧੋਣ ਦੀ ਕਰ ਲੈਂਦੀ ਆ। ਇਹਦੇ ਨਾਲ ਹੀ ਪਰਮਾਤਮਾ ਬਾਬਾ ਦੀਪ ਸਿੰਘ ਕਸ਼ਟ ਕੱਟਦੇ ਆ ਜੀ, ਕੱਟਦੇ ਆ। ਹਾਂਜੀ।
ਹੋਰ ਸੰਗਤਾਂ ਨੂੰ ਇਹ ਕਹਿਣਾ ਚਾਹੂੰਗੇ ਜਿਹੜੇ ਘਰ ਬੈਠੇ ਦਰਸ਼ਨ ਕਰ ਰਹੇ ਨੇ, ਹਾਲੇ ਵੀ ਮੀਨਸ ਇੱਥੇ ਆਉਣ ਦਾ ਸਿਰਫ ਸੋਚ ਰਹੇ ਨੇ ਪਰ ਆ ਨਹੀਂ ਰਹੇ?
ਆ ਨਹੀਂ ਰਹੇ ਹੈਗੇ, ਉਹਨਾਂ ਨੂੰ ਆਉਣਾ ਚਾਹੀਦਾ ਹੈ ਜੀ, ਆਉਣਾ ਚਾਹੀਦਾ ਹੈ। ਬਹੁਤ ਹੀ ਮਤਲਬ ਪਰਮਾਤਮਾ ਦੀ ਦੇਣ ਹੈਗੀ, ਸਾਕਸ਼ਾਤ ਦਰਸ਼ਨ ਕਰਾਉਂਦੇ ਆ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।